ਕੀ ਹਾਲ ਆ ਬਈ ਸਾਰੇ ਭਰਾਵਾਂ ਦਾ? ਹੋਰ ਕੀ ਬੰਦਾ ਕਰਦਾ ਬਈ? ਉਮੀਦ ਕਰਦੇ ਆ ਸਾਰੇ ਭਰਾਵਾਂ ਦੇ ਘਰ ਪਰਿਵਾਰ ਠੀਕ ਹੋਣਗੇ ਬਈ। ਲਓ ਜੀ, ਕੱਢਦੇ ਆ ਕਬੂਤਰ ਆਪਾਂ, ਛਤਰੀਆਂ ਤੇ ਬੰਨ੍ਹਦੇ ਆ, ਵਿਖਾਉਣਾ ਤੁਹਾਨੂੰ ਫਿਰ। ਲਓ ਜੀ, ਫੜ ਲਿਆ। ਚਲੋ ਬਾਬੇ, ਉਹ ਕਰਾਂ ਮੈਂ ਬੰਨ੍ਹ ਲਾਂ ਤੇ ਫੇਰ ਵਿਖਾਉਣਾ ਤੁਹਾਨੂੰ। ਛਤਰੀ ਤੇ ਬੰਨ੍ਹ ਲਾ ਕਰਾਂ। ਲਓ ਬਾਬਿਓ, ਬਿਠਾ ਤੇ ਬਿਠਾ ਤੇ ਆਪਾਂ ਜਾਨਵਰ। ਇਧਰੋਂ ਇਹਦੀਆਂ ਕਬੂਤਰੀ ਦੀਆਂ ਲੱਤਾਂ ਖੜ ਗਈਆਂ ਸੀਗੀਆਂ ਯਾਰ, ਹੁਣ ਤਾਂ ਸੈੱਟ ਹੋ ਗਈ ਖੜੀ। ਚੱਲ, ਇਹਦੀਆਂ ਲੱਤਾਂ ਖੜ ਗਈਆਂ ਸੀਗੀਆਂ, ਹੋ ਗਈ ਸੈੱਟ ਹੁਣ ਤਾਂ। ਲੋ ਬਾਬਿਓ, ਵਿਹਲੇ ਸੀਗੇ ਯਾਰ ਅੱਜ, ਮੈਂ ਹੈਪੀ ਨੇ ਪੀਲਾ ਪਾਣੀ ਕੁੱਟ ਲਗੇ ਆਪਾਂ। ਕਰਾਉਣਾ ਤੁਹਾਨੂੰ, ਵਿਖਾਉਣਾ ਚੀਜ਼ਾਂ ਕਿਹੜੀਆਂ ਕਿਹੜੀਆਂ ਪੈਣਗੀਆਂ ਇਹਦੇ 'ਚ। ਨੰਬਰ ਇੱਕ, ਹਲਦੀ ਦੀ ਜੜ, ਸੌਂਫ, ਮਹਿੰਦੀ ਦੇ ਪੱਤੇ, ਗੁਲਾਬ ਦੇ ਫੁੱਲ, ਸਰਦ ਚੀਨੀ। ਕਬਾਬ ਚੀਨੀ ਆਪਾਂ ਨੂੰ ਮਿਲੀ ਨਹੀਂ, ਤਾਂ ਹੀ ਸਰਦ ਚੀਨੀ ਪਾਵਾਂਗੇ ਇਹ 'ਚ। ਮੁਨੱਕਾ, ਔਲੇ, ਸੁੱਕੇ ਔਲੇ, ਬਹੇੜੇ, ਹਰੜ, ਜੰਗ ਹਰੜ। ਦੁਬਾਰੇ ਫੇਰ ਵਿਖਾ ਦੇਣਾ: ਹਲਦੀ ਜੜ, ਸੌਂਫ, ਮਹਿੰਦੀ ਦੇ ਪੱਤੇ, ਗੁਲਾਬ ਦੇ ਫੁੱਲ, ਸਰਦ ਚੀਨੀ ਜਾਂ ਮੰਨ ਕੇ ਚਲੋ ਕਬਾਬ ਚੀਨੀ ਲੈ ਲਓ, ਮੁਨੱਕੇ, ਔਲੇ, ਬਹੇੜੇ ਤੇ ਹਰੜਾਂ। ਚਲੋ ਆਪਾਂ ਹੁਣ ਕੁੱਟਦੇ ਹਾਂ ਪਾਣੀ, ਉਵੇਂ ਤੁਹਾਨੂੰ ਨਾਲ ਦੀ ਨਾਲ ਵਿਖਾਈ ਚੱਲਾਂਗੇ ਜਿਵੇਂ ਜਿਵੇਂ ਕੁੱਟੀ ਚੱਲਾਂਗੇ। ਲਓ ਬਾਬਿਓ, ਕੁੰਡਾ ਘੋਟਾ ਕਰ ਲਿਆ ਰੈਡੀ ਆਪਾਂ, ਤੇ ਪਾਉਣੇ ਆ, ਕੁੱਟਦੇ ਆ, ਵਿਖਾਉਣੇ ਆ ਤੁਹਾਨੂੰ। ਕੱਲੀ ਕੱਲੀ ਚੀਜ਼ ਕੁੱਟਾਂਗੇ ਆਪਾਂ ਬਈ, ਹਰ ਇੱਕ ਚੀਜ਼ ਨੂੰ ਕੱਲਾ ਕੱਲਾ ਕੁੱਟਾਂਗੇ। ਲਓ ਜੀ, ਸਰਦ ਚੀਨੀ ਪਾ ਲਈ ਆਪਾਂ ਕੁੰਡੇ 'ਚ। ਇਹਦੀ ਥਾਂ ਤੇ ਤੁਸੀਂ ਕਬਾਬ ਚੀਨੀ ਵੀ ਲੈ ਸਕਦੇ ਆ, ਮੈਨੂੰ ਉਹ ਮਿਲੀ ਨਹੀਂ, ਆਪਾਂ ਤਾਂ ਹੀ ਸਰਦ ਚੀਨੀ ਪਾ ਲਈ। ਜਿਹੜੇ ਭਰਾ ਨੂੰ ਮਿਲਦੀ ਉਹ ਪਾ ਲਓ, ਕਬਾਬ ਚੀਨੀ ਵੀ ਵਧੀਆ ਚੀਜ਼ ਹੈਗੀ। ਆਪਾਂ ਨੂੰ ਮਿਲੀ ਨਹੀਂ, ਮੈਂ ਦੋ ਤਿੰਨ ਦੁਕਾਨਾਂ 'ਤੇ ਗਿਆ ਸੀਗਾ ਯਾਰ, ਤੇ ਮੈਂ ਤਾਂ ਕਰਕੇ ਫਿਰ ਸਰਦ ਚੀਨੀ ਪਾ ਲਈ। ਇਹਨੂੰ ਕੁੱਟਦਾ, ਫਿਰ ਵਿਖਾਉਣਾ ਤੁਹਾਨੂੰ। ਲਓ ਬਾਬਿਓ, ਕਰਤੀ ਬਰੀਕ ਸਰਦ ਚੀਨੀ, ਪਰ ਆਪਾਂ ਇਹਨੂੰ ਹੋਰ ਬਰੀਕ ਕਰਾਂਗੇ ਥੋੜ੍ਹੀ ਜਿਹੀ, ਫਿਰ ਕੱਢਾਂਗੇ ਇਹਨੂੰ, ਹੋਰ ਬਰੀਕ ਕਰਾਂਗੇ ਥੋੜ੍ਹੀ ਜਿਹੀ। ਲਓ ਜੀ, ਕੁੱਟਤੀ ਸਰਦ ਚੀਨੀ। ਹੁਣ ਕੁੱਟਤੇ ਆਪਾਂ ਹਲਦੀ ਦੀ ਜੜ। ਇਹਨੂੰ ਕੁੱਟ ਕੇ ਹੁਣ ਸਰਦ ਚੀਨੀ ਆਪਾਂ ਕੁੱਟਤੀ, ਹਲਦੀ ਜੜ ਕੁੱਟਦੇ ਹਾਂ ਹੁਣ। ਇਹ ਦਸ ਦਸ ਗ੍ਰਾਮ ਹੀ ਤੋਲਾ ਤੋਲਾ ਹੀ ਲੈਣਾ ਸਮਾਨ ਸਾਰਾ, ਮੰਨ ਕੇ ਚੱਲੋ। ਵਧੀਆ ਐ ਬਰੀਕ ਕਰ ਲਓ ਇਹਨੂੰ। ਚਲੋ ਫਿਰ ਮੈਂ ਆਹ ਕੁੱਟਾਂ ਤੇ ਫੇਰ ਵਿਖਾਉਣਾ ਤੁਹਾਨੂੰ, ਫਿਰ ਕਰਦੇ ਹਾਂ ਆਪਾਂ ਕੰਟੀਨਿਊ ਗਾਹਾਂ। ਲਓ ਬਾਬਿਓ, ਕੁੱਟੀ ਜਾਂਦੇ ਹਾਂ ਹਲਦੀ ਦੀ ਜੜ, ਕੋਸਾ ਕੁੱਟਤੀ, ਕੁਛ ਕੁੱਟੀ ਜਾਂਦੇ ਹੈਗੇ। ਔਖੀ ਬਹੁਤ ਅੱਧੀ ਕਰ ਕਰਕੇ, ਇੱਕ ਤਾਂ ਯਾਰ ਕੁੰਡਾ ਛੋਟਾ ਗਾ ਅਤੇ ਬਾਹਰ ਬੁੜਕਦੀ ਹੈਗੀ, ਤਾਂ ਕਰਕੇ ਤੇ ਫਿਰ ਅੱਧੀ ਅੱਧੀ ਕਰਕੇ ਕੁੱਟੀ ਜਾਂਦੇ ਇਹਨੂੰ। ਬਾਕੀ ਭਰਾਵਾ ਮੈਂ ਤਾਂ ਅੱਧਾ ਘੰਟਾ ਹੋ ਗਿਆ ਲੱਗੇ ਪਏ ਨੂੰ ਅਤੇ ਬਾਹਰ ਡੁੱਲਦੀ ਹੈ ਭੈਣ ਨੇ। ਚੱਲ ਬਾਕੀ ਕਰਦੇ ਹਾਂ ਕੰਟੀਨਿਊ, ਦੱਸਦਾ ਫਿਰ ਤੁਹਾਨੂੰ ਕੁੱਟ ਕੇ ਵਿਖਾਉਣਾ ਗਾ ਬਾਅਦ 'ਚ। ਲਓ ਜੀ, ਕੁੱਟਤੀ ਹਲਦੀ, ਹੁਣ ਕੁੱਟਦੇ ਹਾਂ ਨਵਾਂ ਸਮਾਨ। ਆਹ ਕੀ ਆ? ਸੌਂਫ। ਨੰਬਰ ਤਿੰਨ ਸੌਂਫ। ਸਰਦ ਚੀਨੀ ਹੋ ਗਈ, ਹਲਦੀ ਹੋ ਗਈ, ਹਲਦੀ ਜੜ, ਤੀਜੇ ਨੰਬਰ 'ਤੇ ਸੌਂਫ ਆ ਗਈ। ਇਹ ਕੁੱਟ ਕੇ ਫਿਰ ਤੁਹਾਨੂੰ ਕਰ ਦਾਂਗੇ ਸ਼ੇਅਰ। ਲਓ ਜੀ, ਕੁੱਟਤੀ ਸੌਂਫ ਵੀ। ਕੁੱਟਦੇ ਹਾਂ ਹੁਣ ਬਹੇੜੇ। ਇਹ 'ਚੋਂ ਗਿੜਕਾਂ ਕੱਢਾਂਗੇ ਆਪਾਂ, ਗਿੜਕਾਂ ਕੱਢ ਲਿਓ ਅਤੇ ਕੁੱਟਦੇ ਹਾਂ ਤੁਹਾਨੂੰ ਉੱਥੇ ਵਿਖਾਉਣੇ ਆ ਫਿਰ। ਸੌਂਫ ਕੁੱਟਤੀ, ਹਲਦੀ ਕੁੱਟਤੀ, ਸਰਦ ਚੀਨੀ ਕੁੱਟਤੀ। ਲਓ ਜੀ, ਗਿੜਕਾਂ ਕੱਢ ਲਈਆਂ ਬਹੇੜਿਆਂ ਚੋਂ ਅੱਡ, ਆਹ ਸਮਾਨ ਅੱਡ ਆ, ਕੁੱਟਦੇ ਹਾਂ ਫਿਰ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਬਰੀਕ ਕਰਨਾ ਜਮਾਂ ਇਹ। ਲਓ ਜੀ, ਕੁੱਟ ਤੇ ਬਹੇੜੇ, ਹੁਣ ਕੁੱਟਦੇ ਹਾਂ ਔਲੇ। ਕਰ ਲਓ ਚੈੱਕ, ਚਾਰ ਚੀਜ਼ਾਂ ਕੁੱਟਤੀਆਂ: ਸਰਦ ਚੀਨੀ, ਹਲਦੀ ਜੜ, ਸੌਂਫ, ਬਹੇੜੇ। ਆਹ ਹੁਣ ਔਲੇ ਕੁੱਟਦੇ ਪੰਜਵੀਂ ਚੀਜ਼ਾਂ। ਉਹਨਾਂ ਨੂੰ ਹੁਣ ਆਪਾਂ ਲਾਹ ਗਏ ਯਾਰ, ਬਹੁਤ ਟਾਈਮ ਹੋ ਗਿਆ, ਦਾਣਾ ਪਾਣੀ ਕਰਦੇ ਹਾਂ ਉਹਨਾਂ ਦਾ। ਫਿਰ ਜਿਵੇਂ ਜਿਵੇਂ ਕੁੱਟਾਂਗੇ ਸਮਾਨ ਉਵੇਂ ਉਵੇਂ ਤੁਹਾਨੂੰ ਦਿਖਾਈ ਚੱਲਾਂਗੇ।
ਲਓ ਜੀ, ਕਰਤੇ ਅੰਦਰ ਤਿੰਨੇ ਕਬੂਤਰ ਲਾ ਤੇ, ਹੁਣ ਆਪਾਂ ਦੂਜਿਆਂ ਨੂੰ ਕੱਢਦੇ ਹਾਂ ਜਾਲ 'ਚ। ਲਓ ਬਾਬਿਓ, ਕੱਢਤੇ ਜਾਨਵਰ ਜਾਲ 'ਚ, ਕਰ ਲਓ ਚੈੱਕ। ਆ ਬੈਠਾ ਆਪਣਾ ਕਾਲਾ। ਦਸਾਂ ਕਦੇ ਕਰਤੀ ਡੀਵਾਰਮਿੰਗ ਇਹਨਾਂ ਚੋਂ, ਪੰਜ ਕਬੂਤਰ ਪੰਜ ਕਬੂਤਰੀਆਂ ਦੀ ਕਰਤੀ ਬਾਈ। ਇੱਕ ਇੱਕ ਦੋ ਦੋ ਕਰਕੇ ਕੱਢ ਲਾਂਗੇ ਬਸ ਹੌਲੀ ਹੌਲੀ ਆਪਾਂ। ਤਿੰਨ ਕੁ ਹੁਣ ਕੱਢਾਂਗੇ, ਬਾਕੀ ਹੌਲੀ ਹੌਲੀ ਕਰਕੇ ਕੱਢ ਲਾਂਗੇ। ਕਰ ਲਓ ਚੈੱਕ। ਲਓ ਜੀ, ਪਾ ਦਾਣਾ ਪਾਣੀ। ਇੱਧਰ ਬੱਚੇ ਬੁੱਚੇ ਅੰਦਰ ਕਰਤੇ ਸੀਗੇ ਤੇ ਦਾਣਾ ਪਾਣੀ ਪਾਤਾ ਇਹਨਾਂ ਨੂੰ। ਇੱਧਰਲੇ 'ਚ ਵੀ ਪਾਤਾ, ਇੱਧਰ ਵੀ ਪਾਤਾ। ਉਧਰ ਔਲੇ ਔਲੇ ਕੁੱਟੀ ਜਾਂਦਾ ਕਰਾਂ, ਕੁੱਟ ਕੇ ਕਰਾਂਗੇ ਫਿਰ ਸ਼ੇਅਰ ਤੁਹਾਡੇ ਨਾਲ। ਲਓ ਬਾਬਿਓ, ਔਲਾ ਵੀ ਕੁੱਟਤਾ ਆਪਾਂ, ਕਰ ਲਓ ਚੈੱਕ। ਬਾਕੀ ਸਮਾਨ ਕੁੱਟਾਂਗੇ ਬਈ ਤੜਕੇ ਆਪਾਂ, ਹੁਣ ਹਨੇਰਾ ਹੋ ਗਿਆ ਤੇ ਕੱਲ੍ਹ ਨੂੰ ਕਰਾਂਗੇ ਬਲੌਗ ਕੰਟੀਨਿਊ। ਤੇ ਦੇਖ ਲਿਓ, ਪੰਜ ਚੀਜ਼ਾਂ ਕੁੱਟੀਆਂ ਕਰਾਂ: ਸਰਦ ਚੀਨੀ, ਹਲਦੀ, ਸੌਂਫ, ਬਹੇੜੇ ਤੇ ਔਲਾ, ਗੁਲਾਬ ਦੇ ਫੁੱਲ ਰਹਿ ਗਏ ਤੇ ਮਹਿੰਦੀ ਦੇ ਪੱਤੇ ਰਹਿ ਗਏ, ਜੰਗ ਹਰੜਾਂ ਰਹਿ ਗਈਆਂ, ਆਹ ਬਾਬਾ ਮੁਨੱਕਾ ਰਹਿ ਗਿਆ। ਪੰਜ ਕੁੱਟਤੀਆਂ, ਚਾਰ ਰਹਿ ਗਈਆਂ। ਇਹ ਕੁੱਟਾਂਗੇ ਆਪਾਂ ਕੱਲ੍ਹ ਨੂੰ, ਠੀਕ ਆ। ਅੱਜ ਹਨੇਰਾ ਹੋ ਗਿਆ ਯਾਰ, ਕੱਲ੍ਹ ਨੂੰ ਕੁੱਟ ਕੇ ਤੇ ਤੁਹਾਡੇ ਨਾਲ ਕਰ ਦਿਆਂਗੇ ਸ਼ੇਅਰ ਬਈ, ਠੀਕ ਆ। ਲਓ ਜੀ, ਕੁੱਟਣ ਲੱਗੇ ਆ ਮਹਿੰਦੀ ਦੇ ਪੱਤੇ, ਕਰੋ ਚੈੱਕ ਮਹਿੰਦੀ ਦੇ ਪੱਤੇ। ਇਧਰ ਮੈਂ ਆ ਗਿਆ ਉਰਾਂ ਲਾਡੋ, ਉਰੇ ਆ ਮੇਰਾ ਪੁੱਤ, ਕੀ ਕਰਦਾ ਫਿਰਦਾ ਆ? ਮਹਿੰਦੀ ਪੱਤੇ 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 ਪੱਤੇ। ਹਾਂ, ਕੀ ਕਰਦੀ ਫਿਰਦੀ ਆ?
ਲਓ ਬਾਬੇ, ਕੁੱਟਦੇ ਆ ਮਹਿੰਦੀ ਦੇ ਪੱਤੇ, ਫਿਰ ਤੁਹਾਨੂੰ ਵਿਖਾਉਣਾ ਗਾ। ਲਓ ਜੀ, ਕੁੱਟਤੀ ਮਹਿੰਦੀ ਵੀ, ਕਰਦੇ ਹਾਂ ਆਪਾਂ ਇਹ 'ਚ ਐਡ ਤੇ ਫਿਰ ਅੱਗੇ ਕਰਦੇ ਹਾਂ ਕੰਟੀਨਿਊ, ਵਿਖਾਉਣਾ ਤੁਹਾਨੂੰ। ਇਹ ਹੋ ਗਈਆਂ ਸਰਦ ਚੀਨੀ, ਹਲਦੀ, ਔਲੇ, ਬਹੇੜੇ, ਸੌਂਫ ਤੇ ਮਹਿੰਦੀ ਦੇ ਪੱਤੇ। ਗਾਂਹ ਕਰਦਾ ਕੰਟੀਨਿਊ ਤੇ ਤੁਹਾਨੂੰ ਵਿਖਾਉਣਾ ਗਾ। ਲਓ ਜੀ, ਹਰੜ ਆ ਗਈ, ਛੇਵੀਂ ਚੀਜ਼ ਹਰੜ, ਸੱਤਵੀਂ ਸੱਤਵੀਂ ਹਰੜ, ਜੰਗ ਹਰੜ ਲੈਣੀ ਆ ਵੀ ਆਪਾਂ। ਦੂਜੀ ਹਰੜ ਵੀ ਲੈ ਸਕਦੇ ਹਾਂ, ਜੰਗ ਵੀ ਲੈ ਸਕਦੇ ਹਾਂ, ਉਹ ਆਪਦੀ ਮਰਜ਼ੀ ਆ, ਉਹ ਆਪਣੀ ਆਪੋ ਆਪਣੀ ਮਰਜ਼ੀ ਹੁੰਦੀ ਹੈ ਬੰਦੇ ਦੀ। ਲਓ ਜੀ, ਕੁੱਟਤੀ ਹਰੜ ਤੇ ਹੁਣ ਕੁੱਟਦੇ ਆ ਗੁਲਾਬ ਦੇ ਫੁੱਲ। ਅੱਧੇ ਪਾਲੇ, ਅੱਧੇ ਫੇਰ ਕੁੱਟਾਂਗੇ, ਦੋ ਵਾਰੀਆਂ 'ਚ ਕੁੱਟੇ ਜਾਣਗੇ ਯਾਰ ਇਹ। ਤੇ ਹੁਣ ਬਸ ਉਹ ਮੁਨੱਕਾ ਰਹਿ ਇਕੱਲਾ, ਬਾਕੀ ਸਾਰਾ ਸਮਾਨ ਕੁੱਟਤਾ। ਕਰਦੇ ਆ ਫਿਰ ਤੁਹਾਨੂੰ ਸ਼ੇਅਰ ਅੱਗੇ ਅੱਗੇ। ਲਓ ਜੀ, ਇੱਕ ਪੂਰ ਕੱਢਤਾ ਗੁਲਾਬ ਦੇ ਫੁੱਲਾਂ ਵਾਲਾ, ਦੂਜਾ ਕੱਢਦੇ ਹਾਂ ਹੁਣ। ਬਸ ਮੁਨੱਕਾ ਰਹਿ ਗਿਆ ਹੁਣ ਤਾਂ ਇਕੱਲਾ ਕੁੱਟਣ ਵਾਲਾ, ਉਹ ਸਾਰਿਆਂ ਨੂੰ ਲਾਸਟ 'ਤੇ ਕੁੱਟਾਂਗੇ। ਗੁਲਾਬ ਵੀ ਕੁੱਟਤਾ ਤੇ ਆਹ ਦਸ ਮੁਨੱਕਾ ਰਹਿ ਗਿਆ, ਇਹ ਆਪਾਂ ਨੂੰ ਪਊ ਸੁਕਾਉਣਾ, ਬਾਅਦ 'ਚ ਕਰਾਂਗੇ। ਮੰਨ ਕੇ ਚਲੋ ਵੀ ਆਪਾਂ ਐਡ ਇਹਨੂੰ ਬਾਅਦ 'ਚ ਕਰ ਦਿਆਂਗੇ ਪਾਣੀ 'ਚ। ਇਹ ਸੁਕਾਉਣਾ ਪਊਗਾ ਕਰਾਂ, ਗਿੱਲਾ ਯਾਰ, ਇਹਨੂੰ ਧੁੱਪ ਲਵਾਉਣੇ ਇੱਕ ਅੱਧਾ ਦਿਨ, ਫਿਰ ਕਰ ਦਿਆਂਗੇ ਆਪਾਂ ਉਹ 'ਚ ਐਡ। ਕਰ ਲਓ ਚੈੱਕ, ਬਾਕੀ ਰਲਾਉਣਾ, ਛਾਣ ਕੇ ਵਿਖਾਉਣਾ ਤੁਹਾਨੂੰ ਵੀ ਕਿਹੋ ਜਿਹਾ ਕਲਰ ਬਣਦਾ ਇਹਦਾ ਪੀਲੇ ਪਾਣੀ ਦਾ। ਲਓ ਜੀ, ਛਾਣ ਛੂਣ ਕੇ ਕਰਤਾ ਰੈਡੀ ਪੀਲਾ ਪਾਣੀ। ਮੁਨੱਕਾ ਆਪਾਂ ਸੁੱਕਣਾ ਪਾਉਣੇ ਆ, ਇਹ ਥੋੜ੍ਹਾ ਜਿਹਾ ਗਿੱਲਾ ਸੀਗਾ। ਇਧਰ ਆਪਣਾ ਸਪੋਰਟਰ ਆਇਆ ਹੋਇਆ ਹੈਗਾ ਪਾਣੀ ਕਟਾਉਣ। ਇੱਧਰ ਬੰਦਾ ਖੜਾ ਸਾਡਾ, ਐਤਵਾਰ ਆ, ਛੁੱਟੀ ਆ।
ਦੋ ਸੋਮਵਾਰ ਦੀ ਵੀ।
ਤੇ ਲਾਡੋ ਓਏ ਆ ਜਾ, ਆ ਜਾ, ਬਹਿ ਜਾ। ਹਾਂ, ਕੀ ਕਰਨਾ? ਲਓ ਜੀ, ਮੁਨੱਕੇ ਨੂੰ ਲਵਾਉਣੇ ਇੱਕ ਦੋ ਦਿਨ ਆਪਾਂ ਧੁੱਪ, ਤੇ ਜਦੋਂ ਇਹ ਕਰੜਾ ਹੋ ਗਿਆ, ਪਾਣੀ ਛੱਡਣੋਂ ਹਟ ਗਿਆ, ਉਦੋਂ ਕੁੱਟ ਕੇ ਤੇ ਪੀਲੇ ਪਾਣੀ 'ਚ ਆਪਾਂ ਐਡ ਕਰ ਦਿਆਂਗੇ ਇਹਨੂੰ। ਇਹਨੂੰ ਰੱਖਦੇ ਆ ਇੱਥੇ।
ਪਾਣੀ ਆਪਣਾ ਪੀਲਾ ਹੋਇਆ ਕੰਪਲੀਟ। ਆਹੀ ਸੀ ਬਈ ਪੀਲੇ ਪਾਣੀ ਵਾਲੀ ਵੀਡੀਓ। ਇਹਦਾ ਲਾਉਣ ਦਾ ਤਰੀਕਾ ਹੈਗਾ ਗਾ, ਮੰਨ ਕੇ ਚੱਲੋ ਵੀ ਆਪਾਂ ਭਿਉਣ ਦਾ ਤਰੀਕਾ ਪਹਿਲਾਂ ਦੱਸ ਦਿੰਦਾ ਵੀ ਤੀਹ ਐਮ ਐਲ ਪਾਣੀ 'ਚ ਮੰਨ ਕੇ ਚੱਲੋ ਵੀ ਐਂ ਭਰਨੀ ਚੁੰਡੀ ਅਤੇ ਉਹ ਪਾ ਲੈਣੀ ਗਲਾਸ 'ਚ, ਭਿਉਂ ਕੇ ਰੱਖ ਲੈਣਾ ਇਹ ਸੱਤ ਅੱਠ ਘੰਟੇ ਪਹਿਲਾਂ, ਠੀਕ ਆ। ਲੱਗੂਗਾ ਬਈ ਇਹ ਜਾਨ ਜਾਣੀ ਕਿ ਪੂਰਾ ਪਤਲਾ ਕਰਕੇ, ਪਤਲਾ ਕਰਕੇ ਲੱਗੂਗਾ ਇਹ। ਵੀ ਮੰਨ ਕੇ ਚੱਲੋ ਵੀ ਜੇ ਆਪਾਂ ਤੀਹ ਐਮ ਐਲ ਭਿਉਂਤਾ, ਉਹਦੇ 'ਚੋਂ ਸੱਤ ਅੱਠ ਐਮ ਐਲ ਹੀ ਲੱਗੂਗਾ, ਬਾਹਲਾ ਨਹੀਂ ਲੱਗਦਾ। ਜੇ ਕਿਸੇ ਦੇ ਵੱਧ ਹਰੀਆਂ ਬਿੱਠਾਂ ਮਾਰਦਾ, ਜ਼ਿਆਦਾ ਗਰਮੀ ਆ, ਉਹ ਵੱਧ ਵੀ ਲੱਗਦਾ ਥੋੜ੍ਹਾ ਜਿਹਾ, ਇੱਕ ਦੋ ਐਮ ਐਲ ਕੋਈ ਹੋਰ। ਇੰਨਾ ਕੁ ਹੀ ਲੱਗਦਾ ਬਾਈ ਇਹ, ਹੁਣ ਨਹੀਂ ਅੰਦਰੋਂ ਪੱਟ ਦਿੰਦਾ ਕਬੂਤਰ ਨੂੰ, ਹਰੜ ਆ ਇਹਦੇ 'ਚ ਤਾਂ ਕਰਕੇ। ਇਹਨੂੰ ਬਈ ਲਾ ਆਪਾਂ ਮੰਨ ਕੇ ਚਲੋ ਵੀ ਗੇੜਿਆਂ ਤੋਂ ਉੱਡ ਕੇ ਇਹਨੂੰ ਵੀ ਲੱਗ ਜਾਂਦਾ ਇਹ ਪਤਲਾ ਕਰਕੇ। ਉਹ ਠਾਰਨਾ ਨਹੀਂ, ਗੇੜਿਆਂ ਤੋਂ ਉੱਡ ਗਿਆ ਇਹਨੂੰ ਠਰਿਆ ਹੋਇਆ ਨਹੀਂ ਲਾ ਲਾਉਣਾ ਆਪਾਂ, ਮੰਨ ਕੇ ਚਲੋ ਠਾਰ ਕੇ ਨਹੀਂ ਲਾਉਣਾ, ਜਿਵੇਂ ਭਿਉਂਤਾ ਉਵੇਂ ਲਾ ਦਿਓ, ਮਾੜਾ ਮੋਟਾ ਜਿਹਾ ਠਾਰ ਕੇ, ਯਾਨੀ ਕਿ ਤੋੜੇ ਵਾਲਾ ਪਾਣੀ ਹੁੰਦਾ ਜਿਵੇਂ ਨੋਰਮਲ, ਉਹ ਚੀਜ਼ ਉਦੋਂ ਵੀ ਲਾਹਦੇ ਹਾਂ ਇੱਕ ਦਿਨ, ਉਦੋਂ ਅਗਲੇ ਦਿਨ ਵੀ ਲਾਹਦੇ ਹਾਂ ਗੇੜਿਆਂ ਤੋਂ ਜਦੋਂ ਕਬੂਤਰ ਵਿਹਲਾ। ਬਦਾਮਾਂ ਦੇ ਉੱਤੋਂ ਦੀ ਵੀ ਲੱਗ ਜੂਗਾ, ਉਹ ਵੀ ਕੋਈ ਚੱਕਰ ਨਹੀਂ, ਬਦਾਮਾਂ ਦੇ ਉੱਤੋਂ ਦੀ ਵੀ ਲੱਗ ਜਾਂਦਾ ਇਹ। ਸਾਂਭਣ ਵਾਲੇ ਦਿਨ ਤੜਕੇ ਪੰਜ ਵਜੇ ਵੀ ਇਹ ਲੱਗਦਾ ਬਈ, ਲੱਗੂ ਪਤਲਾ ਹੀ ਇਹ, ਜਦੋਂ ਮਰਜ਼ੀ ਲਾ ਲਿਓ। ਟਾਈਮਿੰਗ ਤੁਹਾਨੂੰ ਸਾਰੀ ਦੱਸਤੀ ਆਪਾਂ, ਅਤੇ ਬਾਕੀ ਆਪਦਾ ਹਿਸਾਬ ਹਿਸਾਬ ਕਿਤਾਬ ਨਾਲ ਕਰ ਲਿਓ, ਆਪਦਾ ਸੈਟਿੰਗ ਜਿਵੇਂ ਕਰਨੀ ਹੈਗੀ। ਆਹੀ ਚੀਜ਼ਾਂ ਸੀ, ਆਹੀ ਵੀਡੀਓ ਸੀ। ਚੈਨਲ ਨੂੰ ਕਰ ਲਿਓ ਬਈ ਆਪਣੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਚੱਕ ਦਿਆ ਕਰੋ ਫੱਟੇ, ਕੋਈ ਚੱਕਰ ਨਹੀਂ। ਸਪੋਰਟ ਕਰੋ ਬਈ ਵੱਧ ਤੋਂ ਵੱਧ, ਤੁਹਾਡੀ ਸਪੋਰਟ ਦੀ ਲੋੜ ਆ ਯਾਰ। ਆਪਾਂ ਬਾਕੀ ਜਿੰਨਾ ਆਪਾਂ ਨੂੰ ਪਤਾ ਆਪਾਂ ਦੱਸੀ ਜਾਂਦੇ ਹਾਂ, ਕੋਈ ਆਪਾਂ ਬਾਹਲੇ ਤਗੜੇ ਖਿਡਾਰੀ ਤਾਂ ਹੈ ਨਹੀਂ ਯਾਰ, ਠੀਕ ਆ। ਬਾਕੀ ਚੱਕ ਕੇ ਰੱਖੋ ਕੰਮ ਅਤੇ ਮਿਲਦੇ ਆ ਜੀ ਅਗਲੀ ਵੀਡੀਓ ਨਾਲ। ਬਾਕੀ ਬਈ ਇੱਕ ਗੱਲ ਰਹਿ ਗਈ ਸੀ, ਲੱਗੂ ਮੰਨ ਕੇ ਚੱਲੋ ਵੀ ਇਹ ਮੰਨ ਕੇ ਚੱਲੋ ਵੀ ਲੈਣਾ ਆਪਾਂ ਦਸ ਦਸ ਗ੍ਰਾਮ ਹੀ ਲੈਣਾ ਸਾਰਾ ਸਮਾਨ। ਜਿਹੜੇ ਮੁਨੱਕੇ ਉਹ ਆਪਾਂ ਮੰਨ ਕੇ ਚੱਲੋ ਵੀ ਚੰਗੀ ਤਰ੍ਹਾਂ ਸੁਕਾ ਕੇ ਅਤੇ ਫਿਰ ਪਾਵਾਂਗੇ, ਕੁੱਟ ਕੱਟ ਕੇ, ਰਗੜ ਕੇ। ਕੇਰਾਂ ਤੋਂ ਵੈਸੇ ਕੁੱਟਿਆ ਹੋਇਆ ਹੈਗਾ ਉਹ, ਮੈਂ ਕਿਹਾ ਚੱਲ ਵੀ ਕਲਿੱਪ ਐਡ ਕਰ ਦਈਏ ਇੱਕ। ਬਈ ਆਪਾਂ ਜਿਹੜੀ ਮੰਨ ਕੇ ਚੱਲੋ ਵੀ ਪਹਿਲਾਂ ਤੋਂ ਪਹਿਲਾਂ ਵਾਲੀ ਵੀਡੀਓ ਡੀਵਰਮਿੰਗ ਕੀਤੀ ਸੀ, ਉਹ 'ਚ ਬਈ ਮੰਨ ਕੇ ਆਪਾਂ ਲੱਸੀ ਕੀਤੀ ਸੀਗੀ ਉਹ, ਅਤੇ ਉਹ ਬਈ ਹੁਣ ਕਬੂਤਰਾਂ ਨੂੰ ਮੰਨ ਕੇ ਚੱਲੋ ਵੀ ਦੋ ਤਿੰਨ ਦਿਨ ਲਿਫਟ ਟੂ ਅਤੇ ਪਾਵਰ ਜੈਲ ਦਿਓ ਬਈ। ਹੋ ਜੇ ਮੱਖਣੀ ਦੇਣੀ, ਮੱਖਣੀ ਦੇ ਸਕਦੇ ਤਾਂ ਮੱਖਣੀ ਵੀ ਦੇ ਦਿਓ। ਠੀਕ ਆ ਜੀ, ਧੰਨਵਾਦ।